राइट फ्रॉम कंसोल टू ਲੈ ਕੇ ਉੱਪਰ ਜ਼ੀਰੋਸ ਤੱਕ ਕਿ ਬਿਲਕੁਲ ਜਿਹੜੇ ਇਹ ਚਾਈਨਸਟਿੰਗ ਫਿਲ ਬਕਾ ਸੀ ਤੇ ਤੈ ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਰਿਹਾ ਹੈ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਲਾਇਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ ਟੂ ਵਿਲਰ ਹੈ ਉਹਨਾਂ ਨੂੰ ਚੋਰੀ ਕਰਦੇ ਨੇ ਇਹ ਖਾਸ ਕਰਕੇ ਤਨਤਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦੇ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਹਨਾਂ ਕੋਲ ਕੁਛ ਕੁਛ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਿਹਨੂੰ ਮਾਨੇਪੋਰਟ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਰਮਾਰ ਲਿਆਂਦਾ ਤੇ ਕੋਲ ਸਾਡੇ ਕੋਲ 7 ਮੋਟਰਸਾਈਕਲ 6 ਮੋਟਰਸਾਈਕਲ ਤੇ ਇੱਕ ਐਕਟਿਵਰ ਮਤਲਬ ਕੋਲ ਕੋਲ ਟੂ व्हीਲਰ ਜਿਹਦੇ 7 ਬਰਾਮਦ ਹੋਏ ਹਨ ਅੱਜ ਨੂੰ ਤੋਂ ਇਹਨਾਂ ਦੀ ਮੋਰਸਫਰ ਡੀਕੀ ਸੀ ਕਿ ਕੰਦਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ ਉੱਥੇ ਮੋਟਰਸਾਈਕਲ ਚੋਰੀ ਕਰ ਲੈਂਦੇ ਚੋਰੀ ਕਰਕੇ ਸਾਈਡ ਤੇ ਰੱਖ ਲੈਂਦੇ ਦੋ ਤਿੰਨ ਮੋਟਰਸਾਈਕਲ ਤੇ ਐਸਐਸਸੀ ਦੇ ਜਿਹੜੇ ਮਤਲਬ ਠੀਕ ਕਰਵਾਉਂਦੇ ਸੀ ਵੀ ਦਿੱਤੇ ਸੀ ਇਹਨਾਂ ਨੇ ਬਰਾਦਰ ਉਹਨਾਂ ਬਤੀ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਜਿਹੜੇ ਗਰੀਬ ਲੋਕ ਆਪਣੇ ਮੋਟਰਸਾਈਕਲ ਕਰਾ ਠੀਕ ਕਰਦੇ ਨੇ ਪੈਸੇ ਵੀ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ ਟੈਂਕਰ ਮੋਟਰਾਂ ਤੇ ਵੱਖਰੀ ਸਾਈਟ ਤੇ ਰੱਖੇ ਸੀਗੇ ਅਬਾਂਡਨ ਇਲਾਕੇ ਦੇ ਵਿੱਚ ਫਿਰ ਉਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ ਇੰਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਦੇ ਅਸੋਸੀਏਸ਼ਨ ਤੁਹਾਨੂੰ ਲੱਗੇਗਾ ਦੀ ਟੀਮ ਜੇ ਅਸੀਂ ਤਾਜ ਨੇ ਵਿਕਰਮ ਮੁੰਡੇ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਸੱਤ ਮੋਟਰ ਬਣਾਉ ਦਿੱਤੀ ਸੱਤ ਮੋਟਰ ਤੇ ਐਕਟਿਵ ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਸਾਹਿਬ ਲੜਕੇ ਦੇਖੋ ਇਹ ਦੋ ਵਿਅਕਤੀ ਮਿਲੇ ਆ ਇਹਨੂੰ ਨਾ ਸੁਖندر ਸਿੰਘ ਹੈ ਤੇ ਸਤਰਾਮ ਸਿੰਘ ਹੈ ਦੋਨੋਂ ਮੁਸ਼ਰਕ ਉਹਨੂੰ ਬੁਲਾਉਂ ਕਰਦੇ ਨੇ ਤੇ ਇਹਦੇ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਐਨਡੀ ਦੇ ਮੁਕਦਮੇ ਨੇ ਨਾ ਡਿਸ਼ਾ ਹੰਗੂ ਕਦਮੇ ਨੇ ਕੋਰ ਦੇ ਕਦਮੇ ਨੇ ਮੀਨਸ ਇਹ ਡਰੱਗਸ ਜਿਹੜਾ ਕਿ ਡਰੱਗਸ ਦਾ ਕੰਮ ਕਰਦੇ ਨੇ ਛਟਕੋਟ ਛਟਕੋਟ ਦੇ ਮੋਟਰਸ ਰਿ ਵਿੱਚ ਓਰੀ ਕਰ ਲਿਆ ਕੁਝ ਪੀ ਲਿਆ ਕੁਝ ਵੇਚ ਦੇ ਜਿਆਦਾ ਨਾਲ ਕੰਮ ਕਰਦੇ ਨੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਸ ਤੇ ਕਾਫੀ ਕੰਮ ਕੀਤਾ ਇਸਨੂੰ ਆਸ ਹੈ ਕਿ ਅਸੀਂ ਹੋਰ ਵੀ ਮੁਕਸਲੀਆਂ ਕੋਲੋਂ ਕੁਝ ਚੀਜ਼ਾਂ ਬੰਦ ਕਰਾਂਗੇ ਸਰ ਕਿਸੇ ਗੈਂਗ ਦੇ ਨਾਲ ਲਿੰਕ ਹੋਣਾ ਨਹੀਂ ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਗੈਂਗ ਨਹੀਂ ਕੋਈ ਸਾਹਮਣੇ ਹੈ ਕਿ ਕਿਸੇ ਗੈਂਗ ਨਾਲ ਰਿਲੇਟ ਹੋ ਕੋਈ ਚੋਰੀ ਦਾ ਹੀ ਕੰਮ ਹੀ ਕਰਦੇ ਆ ਚੋਰੀ ਕਰਕੇ ਆਸਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚਦੇ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਮੁਕਸਲ ਲੈਸ ਲਈ 60-70000 ਦਾ ਮੁਕਸਲ ਹੈ ਹੁਣ 10000 ਤਵੀਤ ਦਾ 20000 ਤਵੀਤ ਦਾ ਇਹਨਾਂ ਜੀ ਵੇਚ ਕੇ ਤੇ ਆਪਣਾ ਗੁਜ਼ਾਰਾ ਗੁਜ਼ਾਰਾ ਕਰ ਲਿਆ ਆਪਣੀ ਕਮਾਈ ਕਰ ਲਿਆ ਤਾਂ ਨਾ ਕਮ ਸੀ ਕੋਈ ਬੜੀ-ਬਡੀ ਪ੍ਰਾਪਤੀ ਹੈ ਜੀ ਥਾਣਾ ਸੁਤਾਨਵੰਡੀ ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ ਆਸ਼ਾ ਹੈ ਜੀ ਪੁਲਿਸ ਦਾ ਨੋਰਕਾ ਵੀ ਹੋ ਸਕਦਾ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਗੁਰਪ੍ਰੀਤ ਸਿੰਘ ਭੋਲਰ ਆਈਪੀਐਸ ਇਹਨਾਂ ਦੇ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਰਾਈਟ ਫਾਰਮ ਕਨਸਟੇਬਲ ਤੋਂ ਲੈ ਕੇ ਉੱਪਰ ਜੀਓਸ ਤੱਕ ਕਿ ਬਿਲਕੁਲ ਜਿਹੜੇ ਇਹ ਚਾਈਨਸ ਸਟ੍ਰਿੰਗ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਸ ਕਰਦੇ ਵਿੱਚ वैसे तो ये पंजाब सरकार वलो हुदायतاں نے اور ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਨੇ ਇਹ ਦੁਸ਼ਣ ਡੂਟ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਗ ਇਹਨਾਂ ਨੂੰ ਫੜਾਉਂਗੇ ਇਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਇਹ ਯੂਜ਼ ਕਰਦੇ ਆ ਚਾਇਨਿਸਟਿੰਗ ਨੂੰ ਜਾਂ ਵੇਚਦੇ ਨੇ ਉਹਨਾਂ ਦਾ ਖਲਾਫ ਸਖਤ ਐਕਸ਼ਨ ਲਿਆ ਜਾਏਗਾ ਉਹਨਾਂ ਨੂੰ ਭਾਰੀ ਜੁਰਮਾਨਾ ਵੀ ਹੈ ਸੋ ਸਜ਼ਾ ਦਾ ਪ੍ਰਭਾਵ ਦਾ ਵੀ ਹੈ ਇਹ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਆਉਣ ਵਾਲੇ ਦਿਨ ਜਿਹੜੇ ਲੋੜੀ ਦੇ ਨੇ ਲੋਕਾਂ ਨੇ ਇਸ ਚੀਜ਼ ਦਾ ਇਸਤੇਮਾਲ ਕਰਨਾ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਪਹਿਲਾਂ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਵੀ ਇਸ ਚੀਜ਼ ਨੂੰ ਬਿਲਕੁਲ ਨਾ ਯੂਜ਼ ਕਰਿਓ ਕਿਉਂਕਿ ਇਹ ਮਾਨਵਤਾ ਲਈ ਪੰਛੀਆਂ ਲਈ ਪਸ਼ੂਆਂ ਲਈ ਇਨਸਾਨਾਂ ਲਈ ਬਹੁਤ ਘਾਤਕ ਚੀਜ਼ ਸਾਬਤ ਹੋ ਰਹੀ ਹੈ ਈਵਨ ਜਿੱਥੇ ਅਸੀਂ ਬੈਠੇ ਆ ਬਿਲਡਿੰਗ ਦੇ ਉੱਪਰ ਜਿਹੜੇ ਸਾਈਡ ਦੇ ਉੱਤੇ ਪੂਲ ਬਣਿਆ ਇੱਥੇ 2026 ਦੇ ਵਿੱਚ ਬਿਗਨਿੰਗ ਦੇ ਵਿੱਚ ਇੱਕ ਬੰਦੇ ਦੀ ਮੌਤ ਹੋਈ ਸੀ ਇਹ ਚੈਲਿੰਗ ਸਟਿੰਗਰ ਸੋ ਇਹਦਾ ਪਤਾ ਲੱਗਦਾ ਨਹੀਂਗਾ ਕਿਥੋਂ ਅੱਗ ਕਿਥੇ ਫਿਰ ਜਣੀ ਹੈ ਕਾਫੀ ਜ਼ਿਆਦਾ ਕੈਜ਼ੁਐਲਟੀਆਂ ਹੋ ਰਹੀਆਂ ਨੇ ਤੇ ਮੈਂ ਰਿਕਵੈਸਟ ਕਰਦਾ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਚੀਜ਼ ਦੀ ਵਰਤੋਂ ਨਾ ਕਰਨ ਤੇ ਇਹ ਤਾਂ ਚੇਤਾਵਨੀ ਵੀ ਆ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਇਹ ਚੈਨਿੰਗ ਸਟਿੰਗ ਦਾ ਸਮਾਲ ਕਰਨਗੇ ਗੁੱਡੀ ਰੋਣਗੇ ਅਸੀਂ ਉਹਨਾਂ ਦੇ ਖਿਲਾਫੀ ਸਖਤ ਸਖਤ ਕਾਰਵਾਈ ਕਰਾਂਗੇ ਪਿਛਲੇ ਦਿਨੋਂ ਕੱਲ ਪਰਸੋਂ ਦੀ ਗੱਲ ਆ ਤੁਸੀਂ ਦੇਖਿਆ ਹੋਣਾ ਅਸੀਂ ਡਰੋਨ ਦੀ ਮਦਦ ਨਾਲ ਇਲਾਕੇ ਦੇ ਵਿੱਚ ਕਾਫੀ ਨਿਗਰਾਨੀ ਰੱਖੀ ਔਰ ਗਾਹ ਵੀ ਜਾਰੀ ਰਹੇਗੀ ਇਹ ਲੋੜੀ ਵੇ ਵਲੇ ਮੈਂ ਕੋਸ਼ਿਸ਼ ਕਰੂੰਗਾ ਮੈਂ ਮੇਰੀ ਟੀਮ ਸਾਡੇ ਐਸ ਐਚ ਯੂ ਸੁਲਤਾਨਪੁਰ ਦਾ ਸਬੂਸੀਡ ਬੜੇ ਐਕਟਿਵ ਨੇ ਅਸੀਂ ਪ੍ਰੋਐਕਟਿਵਲੀ ਕੰਮ ਕਰਾਂਗੇ ਮਾਨਯੋਗ ਸੀਪੀ ਸਾਹਿਬ ਜੀ ਤਸਲ ਜਿਸ ਤਰ੍ਹਾਂ ਤੁਹਾਡੇ ਵਾਲਾ ਡਰੋਨ ਨਾ ਜਾ ਕੇ ਦੇਖਿਆ ਗਿਆ ਹੈ ਤਾਂ ਕਿੰਨੇ ਕੇ ਨੋਨ ਲਾਨ ਪਤੰਗ ਬਾਜੀ ਉਡਾਰ ਰਹੀ ਸੀ ਦੀ ਚਾਈਨਾ ਡੋਰ ਦੇ ਨਾਲ ਦੇਖੋ ਅਸੀਂ ਜਿਹੜਾ ਡਰੋਨ ਨੂੰ ਫਲਾਈ ਕੀਤਾ ਵਿਦ ਪਰਮਿਸ਼ਨ ਆਫ 에어ਪੋਰਟ ਅਥਾਰਟੀ ਤੇ ਉੜਦੇ ਸਾਰੀ ਕਾਫੀ ਜ਼ਿਆਦਾ ਇੰਪੈਕਟ ਪਿਆ ਕਿ ਲੋਕਾਂ ਨੇ ਉਹ ਜਿਹੜੀਆਂ ਕਾਇਦ ਸਥਾਨੇ ਲਾ ਲਈ ਲੇਕਿਨ ਜਿਹੜੀ ਸਾਡੀ ਗਰਾਉਂਡ ਲੈਵਲ ਤੇ ਟੀਮ ਸੀ ਅਸੀਂ ਜਾ ਕੇ ਤਲਾਸ਼ੀ ਮਿਲਤੀ ਤੇ ਇੱਕ ਦੋ ਜਗ੍ਹਾ ਤੋਂ ਸਾਨੂੰ ਖਾਲੀ ਅਬੰਨਡਨ ਇੱਕ ਦੋ ਮਿਲ ਗਏ ਲੇਕਿਨ ਉਹਦਾ ਐ ਇੰਪੈਕਟ ਹੋਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਉਹਨਾਂ ਡਰੋਨ ਦੀ ਮਦਦ ਨਾਲ ਸਾਨੂੰ ਫੜਨ ਵਾਸਤੇ ਤਿਆਰ ਹੈ ਉਹਨਾਂ ਦੇ ਮਨ 'ਚ ਥੋੜਾ ਖੌਫ ਵੀ ਆਇਆ ਔਰ ਕੱਲ ਮੈਨੂੰ ਇਹੋ ਜੀ ਕੋਈ ਸਾਹਮਣੇ ਗੱਲ ਨਹੀਂ ਨਜ਼ਰ ਨਹੀਂ ਆਈ ਕੀ ਲੋਕਾਂ ਨੇ ਚਾਈਨੀਸ ਡਰੈਗਨ ਲੜਾਈ ਹੋਵੇ ਰਾਦਰ ਹੈ ਜਰੂਰ ਹੈ ਕਿ ਜਿਹੜੀ ਇੰਡੀਅਨ ਮੇਡ ਜਿਹੜੀ ਪੰਜਾਬ ਦੀ ਮਾਜਾ ਗਈ ਹੈ ਉਹਦੇ ਨਾਲ ਥੋੜਾ ਜਰੂਰ ਲੋਕਾਂ ਨੇ ਪਤੰਗबाजी ਕੀਤੀ ਹੈ ਬਾਕੀ ਇਹ ਹੋਇਆ ਜੀ ਲੋਹੜੀ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਮੈਂ ਮੇਰੇ ਐਸ.ਐਚ.ਓ ਸਰਵਨ ਤੋਂ ਸਿੱਧਵੇਂ ਗੀਤ ਤੇ ਸੁਤਾਨ ਨੂੰ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਉੱਡਣ ਨਹੀਂ ਦੇਣੀ ਇਸ ਚੀਜ਼ ਨਾਲ ਜਿਹੜੇ ਨੌਜਵਾਨ ਚਾਇਨਾ ਡੋਰ ਵੇਚਦੇ ਪਏ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਦੇਖੋ ਜੀ ਮੇਰਾ ਆਪ ਜੀ ਦੇ ਥਰੂ ਲੋਕਾਂ ਨੂੰ ਇਹ ਵੀ ਮੈਸੇਜ ਹੈ ਜਿਹੜੇ ਗਲਤ ਕੰਮ ਕਰਦੇ ਆ ਜਿਹੜੇ ਚਾਈਨਸ ਸਟ੍ਰਿੰਗ ਦਾ ਇਸਤੇਮਾਲ ਕਰਦੇ ਆ ਜਾਂ ਵੇਚਦੇ ਨੇ ਕਿ ਅਸੀਂ ਕਾਨੂੰਨ ਦੇ ਮੁਤਾਬਕ ਰਹਿ ਕੇ ਕਾਰਵਾਈ ਕਰਕੇ ਤੁਹਾਡੇ ਖਿਲਾਫ ਪੂਰਾ ਐਕਸ਼ਨ ਲਾਵਾਂਗੇ ਚਾਹੇ ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਮੈਂ ਚੇਤਾਵਨੀ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਇਹ ਚੀਜ਼ ਵੇਚਦੇ ਆ ਚਾਈਨਸ ਸਟ੍ਰਿੰਗ ਵੇਚਦੇ ਆ ਕਿਸੇ ਸੂਰਤ ਵਿੱਚ ਵੀ ਤੁਹਾਨੂੰ ਬਖਸ਼ਣ ਨਹੀਂ ਆਏ ਲੋੜੀ ਦੇ ਨਾਂ ਵਾਲੇ ਲੋੜੀ ਵਾਲੇ ਦੇ ਕੁਝ ਸਪੈਸ਼ਲ ਟੀਮਸ ਬੈਠੇ ਬਿੱਤੀ ਗਿਆਣਗੇ ਜੇ ਬਗਲੀ ਢੋੜੀ ਵਾਲੇ ਦੇ ਨ ਪਤੰਗਬਾਜ਼ੀ ਜ਼ਿਆਦਾ ਹੁੰਦੀ ਹੈ ਹਾਂਜੀ ਅਸੀਂ ਇੱਕ ਇੱਕ ਥਾਣੇ ਤੋਂ ਕੱਢੋ ਕੱਢ 4 ਤੋਂ 5-5 ਟੀਮਾਂ ਕਰਾਂਗੇ ਮੈਂ ਮੇਰੀ ਟੀਮ ਮੇਰੇ ਗਲਮਨ ਮੇਰੇ 리ਡਰਸ ਸਾਹਿਬ ਅਸੀਂ ਦਫਤਰ ਬਿਲਕੁਲ ਨਹੀਂ ਪਾਵਾਂਗੇ ਆਪਾਂ ਮੇਰੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਇਹਨਾਂ ਦੇ ਗਲਮਨ ਸਾਹਿਬ ਪੂਰੇ ਫੋਰਸ 5-5 ਟੀਮਾਂ ਇੱਕ ਇੱਕ ਥਾਣੇ ਤੋਂ ਕੱਢਾਂਗੇ ਆਪਾਂ ਤਾਂ ਕਿ ਇਸ ਨਾਮੁਰਾ ਚੀਜ਼ ਤੋਂ ਲੋਕਾਂ ਨੂੰ ਜਿਆਦਾ ਬਿਜਾਤ ਪਹਾਈ ਜਾਵੇ ਖਰੀਦਣ ਵਾਲੇ ਬਾਰੇ ਕਿਹਦਾ ਸੀ ਬਿਲਕੁਲ ਜੀ ਜੇ ਖਰੀਦਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਤੇ ਐਗਜ਼ੈਂਪਲਰੀ ਇੱਕ ਮੈਂ ਪੇਸ਼ ਕਰੂੰਗਾ ਕਿ ਜਿਹੜੋ ਜਿਹੜੋ ਫੜੇਗੇ ਜਿਹੜੋ ਬੰਦੇ ਇਹ ਵੇਚਦੇ ਨੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਊਂਗਾ ਥੈਂਕ ਯੂ